ਸਰਕਾਰ ਦਾ ਸਭ ਤੋਂ ਬੀਨ ਪ੍ਰਾਇਰੀਟੀ ਹੈਲਥ ਸੈਕਟਰ ਤੇ ਸਿਹਤ ਵਿਭਾਗ ਸਿਹਤ ਵਿਭਾਗ ਦਾ ਜਿਹੜਾ ਸਿਵਲ ਸਰਜਨ ਆਫਿਸ ਹੋਰ ਜਿਹੜਾ ਸਿਵਲ ਹਸਪੀਟਲ ਹੁੰਦਾ ਸ਼ਾਇਦ ਇਹ ਲੋਕਾਂ ਵਾਸਤੇ ਇੱਕ ਬਹੁਤ ਇੱਕ ਇੰਪੋਰਟੈਂਟ ਇੰਸਟੀਟਿਊਸ਼ਨ ਹੁੰਦਾ ਜਿੱਥੇ ਲੋਕ ਆ ਕੇ ਆਪਣਾ ਆਪਣਾ ਇਲਾਜ ਕਰਾਉਂਦੇ ਤੇ ਉਸ ਸਿਵਲ ਹਸਪੀਟਲ ਦੇ ਵਿੱਚ ਅਸੀਂ ਅੱਜ ਦੌਰਾ ਕੀਤਾ ਔਰ ਦੌਰੇ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਅਮਰਜੈਂਸੀ ਨਸ਼ਾ ਛੁਡਾਊ ਕੇਂਦਰ ਅਸੀਂ ਵਿਜ਼ਿਟ ਕੀਤਾ ਕਿਉਂਕਿ ਸਰਕਾਰ ਦੀ ਪ੍ਰਾਇੋਰਟੀ ਹੈ ਕਿ ਜਿਹੜੇ ਜਿਹੜੇ ਜ਼ਿਲ੍ਹੇ ਦੇ ਵਿੱਚ ਨਸ਼ੇ ਨੂੰ ਕੰਟਰੋਲ ਕੀਤਾ ਜਾਏ ਉਸਤੇ ਇੱਕ ਨਥ ਪਾਈ ਜਾਵੇ ਤਾਂ ਕਿ ਜਿਹੜਾ ਯੂਥ ਹੈ ਉਹ ਜਿਹੜਾ ਨਸ਼ੇ ਵੱਲ ਨਾ ਜਾਵੇ ਉਹ ਰੋਜ਼ਗਾਰ ਵੱਲ ਜਿਹੜਾ ਹੈ ਉਹ ਤੋਰਿਆ ਜਾਵੇ ਇਸ ਤੋਂ ਪਹਿਲਾਂ ਮੈਂ ਜ਼ਿਲ੍ਹਾ ਰੋਜ਼ਗਾਰ ਦਫ਼ਤਰ ਵੀ ਗਿਆ ਸੀਗਾ ਉੱਥੇ ਵੀ ਮੈਂ ਗੱਲ ਕੀਤੀ ਵੀ ਕਿਹੜੇ ਕਿਹੜੇ ਰੋਜ਼ਗਾਰ ਦੇ ਸਾਧਨ ਸਾਡੇ ਕੋਲ ਅਵੇਲੇਬਲ ਹੈ ਕਿਹੜੀ ਕਿਹੜੀ ਕੰਪਨੀਆ ਸਾਡੇ ਕੋਲ ਕਿਹੜੀ ਕਿਹੜੀ ਰੋਜ਼ਗਾਰ ਡਿਮਾਂਡ ਵਾਸਤੇ ਆ ਰਹੀ ਹੈ। ਔਰ ਫਿਰ ਉਸ ਤੋਂ ਬਾਅਦ ਮੈਂ ਇੱਥੇ ਆਇਆ ਤਾਂ ਕਿ ਜਿਹੜਾ ਇੱਕ ਯੂਥ ਹੈ ਉਹਨੂੰ ਮੋਟੀਵੇਟ ਕੀਤਾ ਜਾ ਸਕੇ। ਪੇਸ਼IENTS ਨਾਲ ਵੀ ਗੱਲਬਾਤ ਕੀਤੀ ਡਾਕਟਰ ਸਾਹਿਬਾਨ ਨਾਲ ਵੀ ਗੱਲਬਾਤ ਕੀਤੀ ਉਹਨਾਂ ਦੀ ਜਿਹੜੀ ਪ੍ਰੋਬਲਮ ਹੋ ਰਹੀ ਹੈ। ਉਹਨਾਂ ਨੂੰ ਜਿਹੜੀ ਜਿਹੜੀ ਚੀਜ਼ਾਂ ਦੀ ਜ਼ਰੂਰਤ ਹੈ ਉਹ ਅਸੀਂ ਸਰਕਾਰ ਵੱਲੋਂ ਜਾਇਏਗਾ ਇੰਸਟੀਚਿਊਸ਼ਨ ਦੇ ਵਿੱਚ ਪ੍ਰੋਵਾਈਡ ਕੀਤੀ ਜਾਣਗੀ ਆ। ਹਾਲ ਦੀ ਘੜੀ ਦੇ ਵਿੱਚ ਵੀ ਉਹਨਾਂ ਨੇ ਜਿਹੜੀ ਆ ਛੋਟੇ ਛੋਟੇ ਆਈਟਮਾਂ ਦੀ ਚੀਜ਼ ਜਿਹੜੀ ਉਹ ਨੂੰ ਪ੍ਰੋਵਾਈਡ ਕਰਦੇ ਆ ਜਾਂਚੂ ਕਿ ਹਨ ਹੋਰ ਵੀ ਅਸੀਂ ਇੱਥੇ ਅਮਰਜੈਂਸੀ ਬੋਰਡ ਦੇਖਾਂਗੇ ਪੇਸ਼ੈਂਟਸ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਨੂੰ ਜਿਹੜੀ ਹੈ ਸੁਵਿਧਾ ਜਿਹੜੀ ਹੈਗੀ ਉਹ ਸੰਤੁਸ਼ਟੀ ਜਨਕ ਮਿਲ ਰਹੀ ਹੈ ਕਿ ਨਹੀਂ ਸਰ ਇੱਕ ਪਿੱਛੇ ਬਹੁਤ ਵੱਡਾ ਮੁੱਦਾ ਉੱਠਿਆ ਜੀ ਸੁਰੱਖਿਆ ਦਾ ਡਾਕਟਰਾਂ ਵੱਲੋਂ ਹੜਤਾਲ ਕੀਤੀ ਗਈ ਸੀ ਤਾਂ ਉਸ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਕਮੇਟੀ ਬਣਾਈ ਗਈ ਸੀ ਅੰਡਰ ਡੀਸੀ ਡਿਸਟ੍ਰਿਕਟ ਦੇ ਜਿਹੜੇ ਡੀਸੀ ਨੇ ਤਾਂ ਇਸ ਵੇਲੇ ਸੁਰੱਖਿਆ ਦੇ ਕਿਹੜੇ-ਕਿਹੜੇ ਪ੍ਰਬੰਧ ਨੇ ਸੁਰੱਖਿਆ ਨੂੰ ਤੁਸੀਂ ਦੁਬਾਰਾ ਰਿਵਾਈਜ਼ ਕਰਦੇ ਹੋ ਸਿਓਟਿੰਗ ਜਿਹੜੇ ਪ੍ਰਬੰਧ ਨੇ ਰੂਪਰਦੇਸ਼ੀ ਫਲਸਫਾ ਬਿਲਕੁਲ ਜਿਹੜੇ ਡਾਕਟਰਸ ਦੀ ਸਹੂਲਤ ਹੈ ਉਹ ਸਭ ਤੋਂ ਮੇਨ ਪ੍ਰਾਇਰੀਟੀ ਹੈ ਕਿਉਂਕਿ 24 ਘੰਟੇ ਜਿਹੜਾ ਹਸਪਤਾਲ ਇਹ ਚੱਲਦਾ ਹੈ इतने एमरजेंसी वार्ड जो चलता है और असी जिस एस पी साहब न भी दो तीन बार इस मुद्दे से डिस्कशन हो चुकी है मीटिंग हो चुकी है पुलिस नाल भी डॉक्टर साहिबान भी सिविल सर्जन में एक हफ्ते देख जी है ਜਿਹੜੇ ਸੀਐਮਓ ਸਾਹਿਬ ਉਹਨਾਂ ਨਾਲ ਵੀ ਮੈਂ 3-4 ਮੀਟਿੰਗਾਂ ਕਰ ਚੁੱਕਿਆ ਸਾਰੇ ਸਿਕਿਉਰਿਟੀ ਦੇ ਸਿਕਿਉਰਿਟੀ ਐਂਗਲ ਤੋਂ ਹਰ ਚੀਜ਼ ਜਿਹੜੀਆਂ ਪੂਤਾ ਪ੍ਰਬੰਧ ਹੈ ਇੱਥੇ ਹੋਰ ਕੋਈ ਵੀ ਜਿਹੜਾ ਐਸਐਸਪੀ ਸਾਹਿਬ ਵੱਲੋਂ ਵੀ ਅਸਵਾਸ਼ਣ ਦਿੱਤਾ ਗਿਆ ਸੀ ਵੀ ਕੋਈ ਵੀ ਇੱਥੇ ਇਦਾਂ ਦੀ ਅਨ ਜਿਹੜੀ ਸੁਭਾਵਿਕ ਘਟਨਾ ਹੈ ਉਹ ਨਹੀਂ ਵਾਪਰੀ ਜਾਏਗੀ ਕਿਉਂਕਿ ఎవਰੀਥਿੰਗ ਇਜ਼ ਇਨ ਪਲੇਸ ਜਿਹੜੇ ਸੀਸੀਟੀਵੀ ਕੈਮਰਾ ਹੈ ਉਹ ਵੀ ਅਸੀਂ ਲਗਾਉਣ ਜਾ ਰਹੇ ਹਾਂ ਤਾਂ ਕਿ ਕੋਈ ਚੀਜ਼ ਜਿਹੜੀ ਕਿ ਪੁਲਿਸ ਜਾਂ ਕਿਸੇ ਮਨੁੱਖੀ ਜਿਹੜੀ ਅੱਖਾਂ ਤੋਂ ਬਚ ਜੇ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦਾ ਜੀ ਸਰ ਤੁਸੀਂ ਵਿజిਟ ਕਰਿਆ ਏ ਕਿਹੜੀ ਕਿਹੜੀ ਕਮੀਆਂ ਨੂੰ ਐਮ ਲੈ ਕੇ ਤੁਸੀਂ ਜਿਹੜੀ ਕਮੀਆਂ ਹੈਗੀਆਂ ਉਹ ਕਿਹੜੀਆਂ ਕਿਹੜੀਆਂ ਲੱਗੀਆਂ ਨਹੀਂ ਮੇਰਾ ਵਿజిਟ ਅੱਜ ਪਰਪਸ ਜਿਹੜਾ ਹੈ ਉਹ ਕਮੀਆਂ ਬਾਰੇ ਕਮ ਸੀਗਾ ਆਇਡੈਂਟੀਫਾਈ ਕਰਨਾ ਮੇਰਾ ਵਿజిਟ ਸੀ ਇੱਕ ਵਾਰ ਸਮਝਣਾ ਕਿ ਕੀ ਚੱਲ ਰਿਹਾ ਹੈ किदा आप इंस्टीट्यूशन रन कर रहे हैं किन्ने पेशेंट्स आँदे हैं ओ पी डी कि आई पी डी कि मेडिसिन प्रिसक्राइब होंगी है कि डॉक्टर्स ने पेशेंट्स जे वेरा की है और पेशेंट्स का रूटीन की है पेशेंट्स फॉलो कर रहे हैं मैं उन्होंने गलबात की थी। मैं मेन विजिट अज का जरा समझन का सर इंस्टीट्यूशन कि इतने इंस्टीट्यूशन किए वर्क कर रहा है और की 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 कर रहा है बाकी ज ਕਮੀ ਬੇਸ਼ੀ ਜਿਹੜੀ ਆ ਗਈ ਉਹ ਡਾਕਟਰਸ ਨਾਲ ਡਿਸਕਸ ਕਰਕੇ ਕਿਉਂਕਿ 24 ਘੰਟੇ ਉਹਨਾਂ ਨੇ ਹੀ ਇੱਥੇ ਜਿਹੜਾ ਹੈਗਾ ਇੰਸਟੀਚਿਊਸ਼ਨ ਰਨ ਕਰਨਾ ਡਾਕਟਰਸ ਨਾਲ ਡਿਸਕਸ ਕਰਕੇ ਅਸੀਂ ਸਾਰੀ ਪੂਰੀ ਕਰਦਾਂਗੇ ਸਰ ਇੱਕ ਸ਼ਹਿਰ ਦੇ ਵਿੱਚ ਉਹ ਉੱਥੇ ਜਾ ਰਹੇ ਆ ਤਾਂ ਉਹਨਾਂ ਕੋਲ ਲਾਇਸੈਂਸ ਨਹੀਂ ਹੈਗਾ ਤਾਂ ਇਸ ਖਾਬਤ ਸਿਵਰਕ ਹਸਪੀਟਲ ਪ੍ਰਸ਼ਾਸਨ ਨਾਲ ਜਾਂ ਫੂਡ ਜਿਹੜੇ ਸਬੰਧਿਤ ਵਿਭਾਗ ਹੈਗਾ ਉਸ ਨਾਲ ਮਿਲ ਕੇ ਕੋਈ ਕਾਰਵਾਈ ਕਰ ਰਹੇ ਹੋ ਉਹਨਾਂ ਤੇ ਕਿਉਂਕਿ ਅਕਸਰ ਦੇਖਿਆ ਜਾਂਦਾ ਨਾ ਉਹਨਾਂ ਦੇ ਸਿਰ ਤੇ ਟੋਪੀਆਂ ਹੁੰਦੀਆਂ ਨੇ ਨਾ ਹੱਥਾਂ ਦੇ ਵਿੱਚ ਗਲਵਜ਼ ਹੁੰਦੇ ਨੇ ਉਹਨਾਂ ਤੇ ਕੋਈ ਕਰ ਰਹੇ ਕਾਰਵਾਈ ਨਹੀਂ ਬਿਲਕੁਲ ਅਸੀਂ ਇਹ ਪਲਾਨ ਕਰਾਂਗੇ ਕਿਉਂਕਿ ਹੁਣ ਦੀਵਾਲੀ ਦਾ ਸੀਜ਼ਨ ਵੀ ਆਉਣ ਵਾਲਾ ਹੈ ਤੇ ਸਵੀਟ ਸ਼ਾਪ ਦੀਆਂ ਵੀ ਹੁਣ ਸੈਂਪਲ ਜਿਹੜੇ ਹੈਗੇ ਤੁਹਾਡੇ ਲਈ ਤੇ ਜਾਣਗੇ ਔਰ ਜਿਹੜੀ ਫੂਡ ਦੀ ਵੀ ਜਿਹੜੀ ਰੇਡੀਅਨ ਵਾਲੇ ਗੱਲ ਕਰ ਰਹੇ ਹਾਂ ਅਸੀਂ ਸਟਾਰ ਰੇਟਿੰਗ ਦਾ ਵੀ ਕਨਸੈਪਟ ਸ਼ੁਰੂ ਕਰਾਂਗੇ ਵੀ 1 ਸਟਾਰ ਤੋਂ ਲੈ ਕੇ 5 ਸਟਾਰ ਜਿਹੜੀ ਬਿਲਕੁਲ ਹਾਈਜੀਨ ਮੇਨਟੇਨ ਕਰੂਗੀ ਤਾਂ ਕਿ ਜੇ 5 ਸਟਾਰ ਕੋਈ ਹੋਏਗਾ ਸਰਟੀਫਾਈਡ ਹੋਏਗਾ ਕਮੇਟੀ ਵੱਲੋਂ ਤੇ ਉਹਦੇ ਕੋਲ ਆਪ ਹੀ ਲੋਕ ਜਿਹੜਾ ਹੈਗਾ ਉਹ ਉਹਨਾਂ ਨੂੰ ਪਤਾ ਲੱਗ ਜਾਏਗਾ ਵੀ ਇਹ ਹਾਈਜੀਨ ਪ੍ਰੋਪਰ ਮੇਨਟੇਨ ਕਰਦਾ ਹੈ ਇਹਦੇ ਫੂਡ ਸੇਫਟੀ ਸਟੈਂਡਰਡ ਜਿਹੜੇ ਹਨ ਪੂਰੇ ਨੇ ਜਿਹੜਾ 1 ਸਟਾਰ ਹੋਏਗਾ ਤੇ ਲੋਕਾਂ ਨੂੰ ਆਪ ਹੀ ਪਤਾ ਉਹਦਾ ਬਿਜ਼ਨਸ ਜਿਹੜਾ ਅਫੈਕਟ ਹੋ ਜਾਏਗਾ ਤੇ ਇਸ ਕਰਕੇ ਉਹ ਆਪ ਹੀ ਮੋਟੀਵੇਟ ਹੋਣਗੇ ਕਿ ਅਸੀਂ 5 ਸਟਾਰ ਬਣ ਜ